ਫਗਵਾੜਾ ਦੇ ਹੁਸ਼ਿਆਰਪੁਰ ਰਾਵਲਪਿੰਡੀ ਰੋਡ ਤੇ ਆਪਣੇ ਢਾਬੇ ਤੇ ਤੜਕਸਾਰ ਚੋਰੀ ਹੋ ਗਈ। ਟਰਾਲੇ ਚੋਰ ਦੀ ਚੋਰੀ ਕਰਦੇ ਸੀਸੀਟੀਵੀ ਵਾਇਰਲ ਹੋ ਗਈ ਹੈ। ਆਪਣਾ ਢਾਬਾ ਦੇ ਮਾਲਕ ਰਜਿੰਦਰ ਕੁਮਾਰ ਘੇੜਾ ਨੇ ਦੱਸਿਆ ਕਿ ਸਵੇਰੇ 3:26 ਤੇ ਇੱਕ ਟਰਾਲਾ ਆਇਆ ਅਤੇ 3:45 ਤੇ ਟਰਾਲੇ ਦਾ ਡਰਾਈਵਰ ਚੋਰੀ ਕਰਕੇ ਢਾਬੇ ਤੋਂ ਸਮਾਨ ਚੁੱਕ ਕੇ ਲੈ ਗਿਆ ਅਤੇ ਫਰਾਰ ਹੋ ਗਿਆ। ਰਜਿੰਦਰ ਘੇੜਾ ਨੇ ਦੱਸਿਆ ਕਿ ਚੋਰ ਠੰਡੇ ਦੀਆਂ ਪੇਟੀਆਂ, ਬਿਸਕੁਟ ਅਤੇ ਹੋਰ ਸਮਾਨ ਚੁੱਕ ਕੇ ਲੈ ਗਿਆ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ। ਹਾਂ ਸਰ, ਕੀ ਨਾਮ ਤੁਹਾਡਾ?
ਰਜਿੰਦਰ ਘੇੜਾ ਜੀ, ਚੇਅਰਮੈਨ ਅੰਬੇਦਕਰ ਸੈਨਾ ਪੰਜਾਬ ਜੀ। ਮੇਰਾ ਸਰ, ਮੈਂ ਫਗਵਾੜੇ ਦਾ ਰਹਿਣ ਵਾਲਾ ਜੀ। ਮੇਰਾ ਇੱਥੇ ਕੰਮ ਹੈ ਰਾਵਲਪਿੰਡੀ ਕਾਫੀ ਲੰਬੇ ਸਮੇਂ ਤੋਂ, 20 ਕੁ ਸਾਲਾਂ ਤੋਂ, ਤੇ ਨਾਲ ਮੈਂ ਹੁਣ ਢਾਬੇ ਦਾ ਸ਼ੁਰੂ ਕੀਤਾ। ਮੇਰਾ ਸਕ੍ਰੈਪ ਦਾ ਬਿਜ਼ਨਸ ਹੈ ਹੋਲਸੇਲ ਦਾ, ਤੇ ਨਾਲ ਤਕਰੀਬਨ ਸਾਲ ਹੋ ਗਿਆ ਸਾਨੂੰ ਉਹਦੇ ਢਾਬੇ ਦਾ। ਤਕਰੀਬਨ ਇੱਕ ਸਾਲ ਦੇ ਵਿੱਚ ਤਿੰਨ ਚੋਰੀਆਂ ਹੋ ਗਈਆਂ। ਸਾਡੇ ਨਾਲ ਗੁਆਂਢ 'ਚ ਥਾਣਾ ਹੈ, ਕਈ ਕੁਛ ਕਰਨ ਦੇ ਬਾਵਜੂਦ ਵੀ ਕੋਈ ਰਿਸਪੌਂਸ ਨਹੀਂ ਮਿਲਦਾ ਥਾਣੇ ਤੋਂ ਜੀ ਸਾਨੂੰ। ਤੇ ਤਿੰਨ ਵਾਰੀ ਅਸੀਂ ਰਿਪੋਰਟ ਕਰਾ ਚੁੱਕੇ ਹਾਂ। ਹੁਣ ਅੱਜ ਤੜਕੇ ਤੋਂ ਸਾਰ ਹੋਈ ਹੈ, ਟਰਾਲੇ ਦਾ ਡਰਾਈਵਰ ਸਾਡੇ ਤੋਂ ਚੋਰੀ ਕਰਕੇ ਲੈ ਗਿਆ। 24-25 ਹਜ਼ਾਰ ਦਾ ਨੁਕਸਾਨ ਹੋ ਗਿਆ ਸਾਡਾ।
ਕਿੰਨੇ ਵਜੇ ਆਇਆ ਟਰਾਲਾ?
3:26 ਤੇ ਟਰਾਲਾ ਰੁਕਿਆ ਸਾਡੇ ਮੂਹਰੇ, ਕੈਮਰਿਆਂ ਦੇ ਵਿੱਚ ਦੱਸਦਾ, ਤੇ 3:45 ਤੇ। ਤੇ ਪੁਲਿਸ ਨੂੰ ਜੇ ਫੋਨ ਕੀਤਾ ਤਾਂ ਆ ਕੇ 7:45 ਤੋਂ ਉਹ ਕਹਿੰਦੇ ਬੀਜੀ ਆ, ਸਾਡੇ ਕੋਲ ਹੈ ਨਹੀਂ ਬੰਦਾ, ਹੈ ਨਹੀਂ ਕੋਈ ਵੀ ਉਹ। ਹਾਰ ਕੇ ਡੇਢ ਘੰਟੇ ਬਾਅਦ ਆਪ ਜਾ ਕੇ ਅਸੀਂ ਗੁੱਸੇ ਰਾਜੀ ਕਰਕੇ ਆਏ, ਉਹਨਾਂ ਨੂੰ ਕਹਿ ਕੇ ਆਏ। ਉਸ ਤੋਂ ਬਾਅਦ ਅਸੀਂ ਮੀਡੀਆ ਨੂੰ ਖਬਰ ਦਿੱਤੀ, ਉਸ ਤੋਂ ਬਾਅਦ ਉਹਨੇ ਆਪਣਾ ਈਓ ਭੇਜਿਆ, ਉਸ ਤੋਂ ਬਾਅਦ ਐਸਐਚਓ ਸਾਹਿਬ ਆ ਕੇ ਗਏ। ਅਸੀਂ ਕਿਹਾ ਵੀ ਤੁਹਾਡੀ ਸੀਨੀਅਰ ਅਥਾਰਟੀ ਨੂੰ ਮਿਲਦੇ ਆ ਵੀ ਜੇ ਤੁਸੀਂ ਸਾਡੀ ਕੋਈ ਸੁਣਵਾਈ ਨਹੀਂ ਕਰਨੀ।
ਕਿੰਨੇ ਵਜੇ ਮਤਲਬ ਕਿ ਬੰਦੇ ਆਏ ਆ ਅੰਦਰ ਜਦੋਂ ਚੋਰੀ ਕੀਤੀ ਹੈ?
3:26 ਤੇ ਆਇਆ ਤੇ 3:45 ਤੱਕ ਇੱਕੋ ਹੀ ਮੁੰਡਾ ਟਰਾਲੇ ਵਾਲਾ, ਲੰਬਾ ਫੌਜੀ ਭਾਈ ਆ, ਚਾਰ ਟਾਇਰੀ ਟਰਾਲਾ ਹੈ, ਲੋਡ ਟਰਾਲਾ ਹੈ। ਤੇ ਪੁਲਿਸ ਚਾਹੇ ਤਾਂ ਮਿੰਟ ਤੋਂ ਪਹਿਲਾਂ ਟਰੇਸ ਕਰ ਸਕਦੀ ਹੈ, ਮੀਡੀਆ ਨੂੰ ਥਾਣਾ ਆ, ਸਾਰੇ ਕੈਮਰੇ ਚੈੱਕ ਕਰ ਸਕਦੇ ਆ, ਨੰਬਰ ਹੋ ਸਕਦਾ, ਸਾਡੇ ਕੋਲ ਨੰਬਰ ਹੈ ਨਹੀਂ, ਮਿਲਿਆ ਨਹੀਂ। ਸਾਡੇ ਮੂਹਰੇ ਇੱਕ ਟਰੱਕ ਪਹਿਲਾਂ ਹੀ ਕੁਦਰਤੀ ਲੱਗਾ ਹੋਇਆ ਸੀ।
ਕੀ ਕੀ ਲੈ ਗਏ ਉਹ?
ਉਹ ਸਾਡੇ ਕੋਲ ਕਾਫੀ ਠੰਡੇ ਦੀਆਂ ਪੇਟੀਆਂ ਲੈ ਗਏ ਜੀ ਜਾ ਕੇ, ਹੈੱਲ ਦੀਆਂ ਪੇਟੀਆਂ ਲੈ ਗਏ ਜੀ, ਕਾਫੀ ਸਿਗਰਟ ਮਹਿੰਗੀਆਂ ਸੀ, ਉਹ ਅਸੀਂ ਲੈ ਗਏ। 24-25 ਹਜ਼ਾਰ ਦਾ ਬਣਦਾ ਸਾਡਾ ਕੋਲ। ਤੇ ਬਿਸਕੁਟ ਦੀਆਂ ਲੈ ਗਏ ਸਰ ਪੇਟੀਆਂ, ਟੌਫੀਆਂ ਦੇ ਸੀ ਉਹ ਸਾਰੇ।
ਇਹ ਚੱਕ ਦੇ ਸੀਸੀਟੀਵੀ ਚ ਆਏ ਆ?
ਹਾਂਜੀ, ਸਾਰੇ ਆਏ ਜੀ, ਉਹ ਪੁਲਿਸ ਨੂੰ ਦੇਤਾ ਤਾਂ ਪਰ ਪੁਲਿਸ ਵੱਲ ਕੋਈ ਕਾਰਵਾਈ ਨਹੀਂ ਜੀ। ਬਸ ਤੁਸੀਂ ਕਰੋ। ਅਸੀਂ ਆਪਣੇ ਲੈਵਲ ਤੇ ਹੁਸ਼ਿਆਰਪੁਰ ਤੱਕ ਜੇ ਗਏ ਆ ਜੀ ਫੈਕਟਰੀਆਂ 'ਚ ਟਰਾਲੇ ਨੂੰ ਚੈੱਕ ਕਰਨ ਲਈ। ਹੁਣ ਸਾਨੂੰ ਕਿਸੇ ਨੇ ਕੀ, ਜੇ ਪੁਲਿਸ ਜਾਊਗੀ ਕਿਤੇ ਲਿਖ ਕੇ ਦੇਊਗੀ, ਅੱਗੇ ਥਾਣੇ ਤੇ ਮੈਸੇਜ ਭੇਜੂਗੀ ਤਾਂ ਹੀ ਕੁਝ ਹੋਣਾ ਜੀ।
ਕੀ ਮੰਗ ਕਰਦੇ ਹੁਣ?
ਮੰਗ ਅਸੀਂ ਤਾਂ ਐਸਐਸਪੀ ਕਪੂਰਥਲਾ ਜੀ ਤੋਂ ਮੰਗ ਕਰਦੇ ਆ, ਅਸੀਂ ਤਾਂ ਮੁੱਖ ਮੰਤਰੀ ਜੀ ਤੋਂ ਮੰਗ ਕਰਦੇ ਵੀ ਥੋੜੀ ਪੁਲਿਸ ਸੁਧਾਰ ਲਿਆਂਦਾ ਜਾਵੇ। ਆਮ ਨਾਗਰਿਕ ਦੀ ਕੋਈ ਪੁੱਛ ਪੜਤਾਲ ਨਹੀਂ ਹੋ ਰਹੀ। ਤੀਜੀ ਚੋਰੀ ਦੇ ਬਾਵਜੂਦ ਨਾਲ ਥਾਣਾ ਹੁੰਦੇ ਹੋਏ ਵੀ ਚੋਰੀਆਂ ਹੋ ਰਹੀਆਂ ਜੀ। ਮੰਗ ਹੈ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡਾ ਵਾਪਸੀ ਮਾਲ ਕਰਾਇਆ ਜਾਵੇ ਤੇ ਟਰਾਲੇ ਅੱਗੇ ਤੋਂ ਉਹਨੂੰ ਸਜ਼ਾ ਮਿਲੇ, ਟਰਾਲੇ ਦਾ ਫੜਿਆ ਹੋ ਸਕਦਾ, ਕਿਉਂਕਿ ਲੋਡ ਹੋਇਆ ਟਰਾਲਾ ਅਜੇ ਤੱਕ ਅਨਲੋਡ ਨਹੀਂ ਹੋਇਆ ਹੋਊਗਾ ਜੇ ਕਿਸੇ ਵੀ ਫੈਕਟਰੀ 'ਚ ਗਿਆ।